ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤਰਨ ਤਾਰਨ ਦੀ ਕੁੜੀ ਗੁਰਪ੍ਰੀਤ ਕੌਰ ਰਾਜਸਥਾਨ ਜੈਪੁਰ ਗਈ ਸੀ ਸਿਵਲ ਜੱਜ ਦਾ ਪੇਪਰ ਦੇਣ ਵਾਸਤੇ, ਤੇ ਉੱਥੇ ਵਾਦ ਵਿਵਾਦ ਹੋ ਗਿਆ ਸੀ ਕਿ ਮੇਰੇ ਕਕਾਰ ਲਹਾਉਣ ਵਾਸਤੇ ਮੈਨੂੰ ਅਫਸਰਾਂ ਨੇ ਕਿਹਾ, ਇਜਾਜ਼ਤ ਨਹੀਂ ਦਿੱਤੀ ਅੰਦਰ ਜਾਣ ਦੀ, ਤੇ ਉਹ ਵਾਪਸ ਆ ਗਈ ਸੀ। ਤੇ ਸਾਡੀ ਕੌਮ ਦੇ ਵਿੱਚ ਘੜੰਮ ਚੌਧਰੀ ਬਹੁਤ ਨੇ, ਕੋਈ ਦਿੱਲੀ ਵਿੱਚ ਬੈਠੇ ਨੇ, ਕੁਝ ਇੱਥੇ ਟਕਸਾਲੀ ਬੈਠੇ ਨੇ ਹੱਲਾਸ਼ੇਰੀ ਦੇਣ ਵਾਸਤੇ, ਚੱਕ ਦਿਓ ਫੱਟੇ, ਮਾਰ ਦਿਓ, ਇੱਦਾਂ ਲੋਕਾਂ ਨੂੰ ਜੈਕਾਰੇ ਛੱਡ ਕੇ ਮੌਤ ਦੇ ਮੂੰਹ ਵਿੱਚ ਧੱਕਣ ਵਾਲੇ ਆਪ ਪਿੱਛੇ ਹੋ ਜਾਂਦੇ ਨੇ। ਬਹੁਤ ਲੋਕ ਨੇ ਸਾਡੇ ਇੱਦਾਂ ਦੇ। ਚਲੋ, ਇਹ ਜਿਹੜੀ ਦੇਣ ਹੈ ਇਹ ਭਿੰਡਰਾਂ ਵਾਲੇ ਦੀ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਜਿਹੜੀਆਂ ਜਵਲੀਆਂ ਉਹਨੇ ਮਾਰੀਆਂ ਨੇ ਨਾ ਉਸ ਵਕਤ, ਉਹ ਜਵਲੀਆਂ ਦਾ ਅਸਰ ਬਹੁਤੇ ਲੋਕਾਂ ਤੇ ਉਸ ਵਕਤ ਵੀ ਹੋਇਆ ਤੇ ਅੱਜ ਵੀ ਉਹਨਾਂ ਦੇ ਜਿਹੜੇ ਪ੍ਰਚਾਰਕ ਨੇ, ਟਕਸਾਲੀ ਲਾਣਾ ਹੋ ਗਿਆ, ਅੱਜ ਵੀ ਉਹ ਜਵਲੀਆਂ ਮਾਰੀ ਜਾਂਦੇ ਆ। ਤੇ ਹੁਣ ਉਹ ਕੁੜੀ ਦਾ ਪਰਿਵਾਰ, ਉਹਦਾ ਮਾਂ ਪਿਓ ਸਾਹਮਣੇ ਆਇਆ ਕਿ ਸਾਡੀ ਧੀ ਨੇ ਜੱਜ ਦੇ ਪੇਪਰ ਪਿੱਛੇ ਜਾਣੀ ਕਿ ਸਿੱਖੀ ਨਹੀਂ ਛੱਡੀ, ਜਾਣੀ ਕਿ ਸਿੱਖੀ ਵਾਸਤੇ ਜੱਜ ਦਾ ਪੇਪਰ ਕੁਰਬਾਨ ਕਰ ਦਿੱਤਾ, ਇਹ ਕਿਹਾ। ਤੇ ਇਹ ਜਬਲੀਆਂ ਨੇ ਜੀ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ। ਮੈਨੂੰ ਪਤਾ ਜਦੋਂ ਇਹ ਮੇਰੀ ਗੱਲਬਾਤ ਸੁਣਨੀ ਹੈ ਨਾ, ਜਿਹੜੇ ਬੰਦੇ ਅਕਲੋਂ ਖਾਲੀ ਨੇ ਉਹਨਾਂ ਦੇ ਚਲੂਣੇ ਹਮੇਸ਼ਾ ਲੜਦੇ ਹੁੰਦੇ ਆ। ਇੱਕ ਬੇਨਤੀ ਸੁਣੋ ਧਿਆਨ ਦੇ ਨਾਲ। ਬਾਬੇ ਨਾਨਕ ਨੇ ਨਾ ਜਿਹੜੀ ਸਾਨੂੰ ਅਕਲ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਅਕਲ ਲੈਣ ਵਾਲੇ ਬਹੁਤ ਥੋੜ੍ਹੇ ਨੇ, ਨਹੀਂ ਤਾਂ ਇੱਥੇ ਬਾਹਰੀ ਭੇਖ ਧਾਰਨ ਕਰਨ ਵਾਲੇ ਬਹੁਤ ਨੇ। ਉਹਨਾਂ ਨੇ ਆਪਣੀਆਂ ਦੁਕਾਨਾਂ ਬਣਾਈਆਂ ਹੋਈਆਂ, ਕਿਸੇ ਨੇ ਐਨ ਜੀ ਓ ਬਣਾ ਲਈ, ਕਿਸੇ ਨੇ ਗੁਰਦੁਆਰਾ ਬਣਾ ਲਿਆ, ਕਿਸੇ ਨੇ ਕੋਈ ਟਕਸਾਲ ਬਣਾ ਲਈ, ਕਿਸੇ ਨੇ ਡੇਰਾ ਬਣਾ ਲਿਆ। ਇੱਦਾਂ ਦਾ ਧੰਦਾ ਬਣਾ ਕੇ ਲੋਕ ਬੈਠੇ ਆ। ਤੇ ਜਿਹੜੀ ਸਿਆਣਪ ਦੀ ਗੱਲ ਬਾਬੇ ਨਾਨਕ ਨੇ ਕੀਤੀ ਹੈ ਨਾ, ਉਹ ਗੱਲ ਕਰਨੀ ਸੌਖੀ ਨਹੀਂ ਹੈਗੀ ਤੇ ਉਹਨੂੰ ਮੰਨਣਾ ਵੀ ਸੌਖਾ ਨਹੀਂ ਹੈਗਾ। ਤੇ ਹੁਣ ਕੀ ਹੋਣਾ? ਹੁਣ ਇਹ ਥੋੜ੍ਹਾ ਜਿਹਾ ਪੰਜ ਸੱਤ ਦਿਨ ਟ੍ਰੈਂਡ ਹੋਰ ਚੱਲਣਾ ਵੀ ਕਿਆ ਬਾਤਾਂ ਨੇ। ਇੱਕ ਗੁਰਸਿੱਖ ਪਰਿਵਾਰ ਦੀ ਕੁੜੀ ਸਿਵਲ ਜੱਜ ਦਾ ਪੇਪਰ ਦੇਣ ਵਾਸਤੇ ਗਈ ਤੇ ਉਹਨੂੰ ਕਕਾਰ ਲਾਹੁਣ ਵਾਸਤੇ ਕਿਹਾ, ਇਜਾਜ਼ਤ ਨਹੀਂ ਦਿੱਤੀ ਕਕਾਰ ਪਾਉਣ ਦੀ, ਅੰਦਰ ਜਾਣ ਦੀ, ਤੇ ਉਹਨੇ ਸਿੱਖੀ ਤੋਂ ਜੱਜ ਦਾ ਪੇਪਰ ਕੁਰਬਾਨ ਕਰਤਾ। ਮੈਨੂੰ ਇਦਾਂ ਲੱਗਦਾ ਵੀ ਪੇਪਰ ਦੀ ਤਿਆਰੀ ਕੀਤੀ ਨਹੀਂ ਸੀ, ਬਹਾਨਾ ਕੋਈ ਨਾ ਕੋਈ ਚਾਹੀਦਾ ਹੁੰਦਾ।
ਇੱਕ ਮੈਂ ਛੋਟੀ ਜਿਹੀ ਗੱਲ ਸੁਣਾਉਣੀ ਹੈ। ਇੱਕ ਬੰਦਾ ਨਾ ਸਪਰੇਅ ਪੀ ਕੇ, ਯਾਨੀ ਕਿ ਦਵਾਈ ਪੀ ਕੇ ਜਿਹੜੀ ਫਸਲਾਂ ਦੇ ਛਿੜਕਦੇ ਨੇ, ਉਹ ਪੀ ਕੇ ਮਰ ਗਿਆ। ਜਦੋਂ ਮਰ ਗਿਆ, ਇੱਕ ਉਹਦਾ ਸਾਥੀ ਸੀਗਾ, ਹਰ ਵਕਤ ਉਹਦੇ ਨਾਲ ਰਹਿਣ ਵਾਲਾ। ਤੇ ਜਦੋਂ ਮਰਨ ਵਾਲੇ ਬੰਦੇ ਦਾ ਸੰਸਕਾਰ ਕਰਨ ਲੱਗੇ ਨਾ ਸਿਵਿਆਂ ਦੇ ਵਿੱਚ, ਤੇ ਉਹ ਕਹੇ ਕਿ ਮੈਨੂੰ ਛੱਡੋ, ਮੈਂ ਇਹਦੇ ਨਾਲ ਮੱਚ ਕੇ ਮਰਨਾ, ਜਾਣੀ ਕਿ ਮੇਰਾ ਸਾਥੀ ਸੀ ਤੇ ਅਸੀਂ ਬਹੁਤ ਪੱਕੇ ਦੋਸਤ ਸੀ, ਮੈਂ ਤਾਂ ਇਹ ਤੋਂ ਬਿਨਾਂ ਰਹਿ ਨਹੀਂ ਸਕਦਾ, ਮੈਂ ਤਾਂ ਚਿਖਾ ਦੇ ਵਿੱਚ ਇਹਦੇ ਨਾਲ ਮਰੂੰਗਾ, ਮੈਂ ਤਾਂ ਨਾਲ ਹੀ ਸੜਨਾ। ਅੱਛਾ, ਉਹਨੂੰ ਜਿਹੜੇ ਉੱਥੇ ਸਿਵਿਆਂ ਵਿੱਚ ਬੰਦੇ ਸੀ ਫੜ ਲਿਆ ਕਰਨ ਜੀ, ਐਵੇਂ ਕਿਤੇ ਵਿੱਚ ਛਾਲ ਨਾ ਮਾਰੇ ਜਲਦੀ ਚਿਖਾ ਦੇ ਚਿਖਾ ਦੇ ਵਿੱਚ। ਜਦੋਂ ਉਹਨੇ ਪੰਜ ਚਾਰ ਵਾਰੀ ਨਾਟਕ ਜਿਹਾ ਕੀਤਾ, ਇੱਕ ਬੰਦਾ ਸਿਆਣਾ ਸੀ, ਕਹਿੰਦਾ ਕੋਈ ਗੱਲ ਨਹੀਂ, ਜੇ ਇਹਦਾ ਸਾਥੀ ਹੈ ਤਾਂ ਆਪਾਂ ਕੀ ਲੈਣਾ, ਕਿਉਂ ਤੁਸੀਂ ਯਾਰੀ ਦੋਸਤੀ ਵਿੱਚ ਭੰਗ ਪਾਉਂਦੇ ਹੋ, ਤੁਸੀਂ ਛੱਡ ਦਿਓ ਇਹਨੂੰ, ਮਰ ਜਾਣ ਦਿਓ। ਤੇ ਉਹਨਾਂ ਨੇ ਛੱਡ ਦਿੱਤਾ। ਤੇ ਉਹ ਜਿਹੜਾ ਬੰਦਾ ਕਹਿੰਦਾ ਸੀ ਨਾ ਮੈਂ ਨਾਲ ਮਰਨਾ, ਤੇ ਉਹ ਜਿੱਥੇ ਚਿਖਾ ਚੱਲਦੀ ਸੀ ਉੱਤੋਂ ਦੀ ਕਰਕੇ ਨਾ ਪਰਕਰਮਾ ਮੱਥਾ ਟੇਕ ਕੇ ਬਹਿ ਗਿਆ ਚੌਂਕੜਾ ਮਾਰ ਕੇ ਉੱਥੇ। ਤੇ ਜਿਹੜੇ ਪਹਿਲਾਂ ਫੜਦੇ ਸੀ ਵੀ ਤੂੰ ਤਾਂ ਕਹਿੰਦਾ ਸੀ ਵੀ ਮੈਂ ਤਾਂ ਨਾਲ ਮੱਚਣਾ, ਉਹ ਕਹਿੰਦੇ ਮੱਚ ਹੁਣ, ਹੁਣ ਵਿੱਚ ਮਾਰ ਛਾਲ। ਇੱਕ ਬੰਦੇ ਨੇ ਗਲ ਫੜਿਆ, ਲੈ ਕਹਿੰਦਾ ਇਹਨੂੰ ਵਿੱਚ ਸਿੱਟੋ ਹੁਣ, ਇਹਨੂੰ ਨਾਲ ਮਾਰੋ। ਤੇ ਉਹ ਸਿਵਿਆਂ ਵਿੱਚ ਉੱਠ ਕੇ ਭੱਜ ਗਿਆ ਵੀ ਪਹਿਲਾਂ ਤਾਂ ਮੈਂ ਨਾਟਕ ਕਰਦਾ ਸੀ, ਹੁਣ ਇਹ ਮੈਨੂੰ ਵਿੱਚ ਸਿੱਟਣ ਕੇ ਮਾਰਨਗੇ, ਵੀ ਵਿੱਚ ਮਚਾਉਣਗੇ ਮੈਨੂੰ ਮੱਚਦੀ ਅੱਗ ਦੇ ਵਿੱਚ। ਜਾਣੀ ਕਿ ਇਹ ਨਾ ਇੱਕ ਡਰਾਮੇਬਾਜ਼ੀ ਹੁੰਦੀ ਹੈ, ਹੋਰ ਕੁਛ ਨਹੀਂ ਹੁੰਦਾ। ਇੱਕ ਇੱਥੇ ਹੁਣ ਜਿਹੜੀ ਗੱਲ ਮੈਂ ਕਹਿਣੀ ਆ ਨਾ, ਇਹਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਿਓ ਜੀ। ਜਿਹੜੇ ਕਕਾਰ ਨੇ ਨਾ, ਇਹਨਾਂ ਦੇ ਪਿੱਛੇ ਬਹੁਤ ਵੱਡਾ ਸਿਧਾਂਤ ਹੈ ਜੀ। ਇਹ ਸਾਡੇ ਖੋਪੜ 'ਚ ਗੱਲਾਂ ਛੇਤੀ ਤਾਂ ਵੜਨੀਆਂ ਨਹੀਂ, ਜਿਹਦੇ ਵੜ ਗਈਆਂ ਤੇ ਉਹ ਬੰਦਾ ਜ਼ਰੂਰ ਕੁਛ ਨਾ ਕੁਛ ਬਣ ਵੀ ਜਾਂਦਾ ਤੇ ਉਹ ਦੁਨੀਆ ਲਈ ਇੱਕ ਸੇਧ ਵੀ ਬਣ ਜਾਂਦਾ। ਹੁਣ ਆਹ ਕੜਾ ਪਾਇਆ ਹੋਇਆ, ਕੜਾ ਯਾਦ ਕਰਾਉਂਦਾ ਵੀ ਮੈਂ ਇੱਕ ਸਿੱਖ ਹਾਂ, ਮੈਂ ਇਹ ਕੜੇ ਵਾਲੇ ਹੱਥ ਨਾਲ, ਇਹ ਤਕਰੀਬਨ ਰਾਈਟ ਹੈਂਡ ਇਹਨੂੰ ਕਿਹਾ ਕਿਹਾ ਜਾਂਦਾ, ਸਿੱਧਾ ਹੱਥ ਹੈ, ਜਾਣੀ ਕਿ ਹਰ ਵਕਤ ਇਸ ਹੱਥ ਨੂੰ ਵਰਤਿਆ ਜਾਂਦਾ ਹੈ ਵੀ ਮੈਂ ਇਹਦੇ ਨਾਲ ਕੋਈ ਗਲਤ ਕੰਮ ਨਹੀਂ ਕਰਨਾ। ਇਹ ਚੇਤੇ ਕਰਾਉਂਦਾ ਹੈ ਕੜਾ, ਜਦੋਂ ਤੁਸੀਂ ਇਹ ਹੱਥ ਨਾਲ ਕੋਈ ਗਲਤ ਕੰਮ ਕਰੋਗੇ ਨਾ, ਚੇਤੇ ਕਰਾਉਂਦਾ ਹੈ ਵੀ ਮੈਂ ਇਹਦੇ ਨਾਲ ਗਲਤ ਕੰਮ ਨਹੀਂ ਕਰਨਾ, ਮੇਰੇ ਗੁਰੂ ਦਾ ਕਕਾਰ ਹੈ। ਇਹ ਸਿਧਾਂਤ ਹੈ ਬਹੁਤ ਵੱਡਾ, ਚੇਤੇ ਰੱਖਿਓ। ਜਿਹੜੀ ਕਿਰਪਾਨ ਪਾਈ ਹੈ ਨਾ ਗਾਤਰੇ, ਇਹਦਾ ਅਰਥ ਹੈ ਕਿਰਪਾ, ਵੀ ਗਊ ਗਰੀਬ ਤੇ ਜੇ ਕੋਈ ਜ਼ੁਲਮ ਹੋ ਰਿਹਾ ਉਦੋਂ ਇਹ ਸ਼ਾਸਤਰ ਹੈ, ਇਹਨੂੰ ਵਰਤਿਆ ਜਾ ਸਕਦਾ ਹੈ।
ਇਹ ਸਿਧਾਂਤ ਹੈ। ਤੁਹਾਡੇ ਕਛਹਿਰਾ ਪਾਇਆ ਹੋਇਆ ਹੈ। ਕਛਹਿਰਾ ਇੱਕ ਕਰੈਕਟਰ ਦੀ ਨਿਸ਼ਾਨੀ ਹੈ ਜੱਤ ਸੱਤ ਦੀ। ਜੇ ਤੁਹਾਡਾ ਕਰੈਕਟਰ ਨਹੀਂ ਹੈਗਾ, ਜੱਤ ਸੱਤ ਤੁਹਾਡਾ ਨਹੀਂ ਹੈਗਾ, ਤਾਂ ਕਛਹਿਰਾ ਪਾਇਆ ਨਾ ਪਾਇਆ ਇੱਕ ਬਰਾਬਰ ਹੈ। ਇਹ ਸਿਧਾਂਤ ਹੈ ਬਹੁਤ ਵੱਡਾ। ਕੇਸ ਗੁਰੂ ਦੀ ਮੋਹਰ ਨੇ। ਬਹੁਤੇ ਲੋਕ ਕਹਿੰਦੇ ਆ ਕਿ ਸਿੱਖ ਕੇਸ ਰੱਖਦੇ ਨੇ। ਕੇਸ ਤਾਂ ਸਭ ਦੇ ਆ ਜੀ, ਸਿੱਖ ਕੇਸ ਕਟਾਉਂਦੇ ਨਹੀਂ। ਫਰਕ ਇੰਨਾ ਕੁ ਹੈ। ਕੇਸ ਤਾਂ ਭਾਵੇਂ ਕੋਈ ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਜੋ ਵੀ ਮਰਜ਼ੀ ਹੋਵੇ, ਉਹਦੇ ਕੇਸ ਜੰਮਦੇ ਦੇ ਹੈਗੇ ਆ। ਬਸ ਸਿੱਖਾਂ ਦਾ ਜਿਹੜਾ ਸਿਧਾਂਤ ਹੈ ਵੀ ਉਹ ਕੇਸ ਕਟਾਉਂਦੇ ਨਹੀਂ। ਤੇ ਜਿਹੜਾ ਕੰਘਾ ਸਿਰ ਵਿੱਚ ਕਕਾਰ, ਉਹ ਸਫਾਈ ਦੀ ਨਿਸ਼ਾਨੀ ਹੈ। ਜਿਵੇਂ ਅਸੀਂ ਫਸਲ ਦੇ ਵਿੱਚੋਂ ਨਦੀਨ ਕੱਢਦੇ ਹਾਂ ਨਾ, ਫਸਲ ਚੰਗੀ ਭਲੀ ਹੋ ਜਾਂਦੀ ਹੈ। ਜੇ ਤੁਸੀਂ ਨਦੀਨ ਕੱਖ ਕੰਡਾ ਨਾ ਕੱਢੋਗੇ, ਫਸਲ ਦੇ ਵਿੱਚੋਂ ਰੇਹ ਪਾ ਦਿਓਗੇ, ਉਹ ਜ਼ਿਆਦਾ ਰੇਹ, ਇਹ ਵਧੀਆ ਕਿਸਾਨ ਕਹਿੰਦੇ ਨੇ, ਫਸਲ ਨਾਲੋਂ ਜ਼ਿਆਦਾ ਰੇਹ ਨਾ ਉਹਨਾਂ ਕੱਖਾਂ ਨੂੰ ਲੱਗ ਜਾਂਦਾ, ਫਸਲ ਨੂੰ ਘੱਟ ਕੰਮ ਕਰਦਾ। ਇਹ ਸਫਾਈ ਹੈ। ਇਹ ਸਿਧਾਂਤ ਨੇ ਜਿਹੜੇ ਕਕਾਰ ਨੇ। ਜੇ ਤੁਸੀਂ ਕੋਈ ਮਜਬੂਰੀ ਵਸ ਇਹ ਕਕਾਰ ਤੁਹਾਨੂੰ ਲਾਹ ਕੇ ਰੱਖਣਾ ਪੈ ਗਿਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਡਾ ਅੰਮ੍ਰਿਤ ਭੰਗ ਹੋ ਗਿਆ, ਤੁਹਾਡਾ ਅੰਮ੍ਰਿਤ ਟੁੱਟ ਗਿਆ। ਨਾ ਨਾ ਨਾ, ਇਦਾਂ ਨਹੀਂ ਹੈਗਾ। ਇਹ ਤਾਂ ਜਿਹੜਾ ਸਾਡਾ ਵਿਹਲੜ ਲਾਣਾ ਸੀ, ਜਿਨ੍ਹਾਂ ਦਾ ਤੋਰੀ ਫੁਲਕਾ ਚੱਲਦਾ, ਇਹ ਕਥਾ ਕਹਾਣੀਆਂ ਸੁਣਾ ਕੇ ਉਹਨਾਂ ਨੇ ਬੇਵਕੂਫ ਬਣਾਇਆ। ਆ ਪਹਿਲਾਂ ਟਕਸਾਲੀ ਲਾਣਾ ਕਥਾ ਕਰਦਾ, ਆਹ ਲੱਤ ਵਿੱਚੋਂ ਕਛਹਿਰਾ ਲਾਹੁਣਾ, ਇਹ ਚ ਪਾਉਣਾ, ਬੀਬੀਆਂ ਨੂੰ ਕਿੱਦਾਂ ਰੋਮਾਂ ਦੀ ਬੇਅਦਬੀ ਕਰਨੀ, ਇਹ ਜਲੂਸ ਕੱਢੀ ਜਾਂਦੇ ਸੀ ਪਹਿਲਾਂ। ਇਹ ਇਹ ਹੁਣ ਨਹੀਂ ਗੱਲਾਂ ਚੱਲਣਗੀਆਂ। ਮੈਂ ਇੱਕ ਬੇਨਤੀ ਕਰਨੀ ਹੈ ਸਿੱਖ ਹੋਣ ਦੇ ਨਾਤੇ, ਤੁਸੀਂ ਜਿੰਨਾ ਵੀ ਕਕਾਰਾਂ ਨੂੰ ਨੇੜੇ ਰੱਖੋਗੇ ਤੁਹਾਨੂੰ ਮੁਬਾਰਕਬਾਦ, ਤੁਹਾਡਾ ਪਿਆਰ ਬਣਿਆ ਰਹੇ ਕਕਾਰਾਂ ਦੇ ਨਾਲ। ਪਰ ਇਹਨੂੰ ਕਰਮਕਾਂਡ ਨਾ ਬਣਾਓ, ਇਹਨੂੰ ਇੱਕ ਦਿਖਾਵਾ ਨਾ ਬਣਾਓ ਵੀ ਜੇ ਕਕਾਰ ਦੂਰ ਹੋ ਗਏ ਸ਼ਾਇਦ ਮੈਂ ਸਿੱਖ ਨਹੀਂ ਹੈਗਾ। ਇੱਕ ਬੇਨਤੀ ਕਰਨੀ ਹੈ, ਚੌਧਰੀਆਂ ਦੇ ਮਿਰਚਾਂ ਬਾਹਲੀਆਂ ਲੱਗਣਗੀਆਂ। ਬਾਬੇ ਨਾਨਕ ਦੇ ਸ੍ਰੀ ਸਾਹਿਬ ਪਾਈ ਹੋਈ ਸੀ, ਗੁਰੂ ਅੰਗਦ ਦੇਵ ਪਾਤਸ਼ਾਹ ਦੇ, ਅੰਮ੍ਰਿਤ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਵੇਲੇ ਬਾਟਾ ਤਿਆਰ ਹੋਇਆ। ਔਰ ਇਹਦਾ ਜਿਹੜਾ ਸੰਬੰਧ ਹੈ ਉਹ ਇੱਕ ਉਸ ਵਕਤ ਦੀ ਖਾਲਸਾ ਫੌਜ ਤਿਆਰ ਕਰਨੀ ਹੈ। ਹੁਣ ਸ੍ਰੀ ਸਾਹਿਬ ਦਾ ਮਤਲਬ ਕੀ ਸੀਗਾ ਵੀ ਇਹ ਤੁਹਾਡਾ ਇੱਕ ਮੌਕੇ ਦਾ ਸ਼ਾਸਤਰ ਹੈ, ਸੈਲਫ ਡਿਫੈਂਸ ਇਹਨੂੰ ਕਹਿੰਦੇ ਆ, ਤੁਹਾਡੀ ਰੱਖਿਆ ਵਾਸਤੇ ਹੈ। ਕਿ ਅੱਜ ਜਿਸ ਬੰਦੇ ਦੇ ਨੌ ਇੰਚ ਦੀ ਸ੍ਰੀ ਸਾਹਿਬ ਪਾਈ ਹੈ, ਇਦੋਂ ਵੱਡਾ ਕਿਸੇ ਕੋਲੇ ਹਥਿਆਰ ਹੈ ਨਹੀਂ। ਅਗਲੇ ਕੋਲੇ ਪੰਜ ਪੰਜ ਇੰਚ ਦੇ ਪਿਸਟਲ ਰੱਖੇ ਹੋਏ ਜਿਹਦੇ ਵਿੱਚ ਗਿਆਰਾਂ ਗੋਲੀਆਂ ਪੈਂਦੀਆਂ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਅਗਲਾ ਤਿੰਨ ਫੁੱਟ ਤੋਂ ਖੜਾ ਨਹੀਂ, ਅਗਲਾ ਦਸ ਫੁੱਟ ਤੋਂ ਖੜਾ ਵੀ ਤੁਹਾਡੇ ਮੱਥੇ ਵਿੱਚ ਮਾਰੂ।
ਕੀ ਜਿਹੜੇ ਅੰਦਰ ਪ੍ਰੋਫੈਸਰ ਹੋਣਗੇ, ਪੇਪਰ ਲੈਂਦੇ ਹੋਣਗੇ, ਵੱਡੇ ਵੱਡੀਆਂ ਜੋਬਾਂ ਨੇ, ਉਹਨਾਂ ਕੋਲੇ ਕਿਤੇ ਅਸਲਾ ਨਹੀਂ ਹੋਊਗਾ? ਹੋ ਸਕਦਾ ਹੈ ਉਹਨਾਂ ਕੋਲੇ ਡੱਬ ਵਿੱਚ ਪਿਸਟਲ ਹੋਵੇ, ਗਲੋਕ ਹੋਵੇ, ਕੁਛ ਵੀ ਹੋਵੇ। ਮੈਂ ਇਹ ਨਹੀਂ ਕਹਿ ਰਿਹਾ ਵੀ ਕੋਈ ਕਕਾਰ ਲਾਹ ਦੇਵੇ, ਕਕਾਰ ਨਾ ਪਾਵੇ। ਮੈਂ ਇਹ ਕਹਿਣਾ ਵੀ ਤੁਸੀਂ ਜਿਹੜੀ ਮਰਿਆਦਾ ਚੱਲਦੀ ਹੈ ਸਾਡੀ ਰਹਿਤ ਮਰਿਆਦਾ, ਉਹਦੇ ਮੁਤਾਬਕ ਸਾਬਤ ਸੂਰਤ ਹੋ ਹੋਵੋ ਤੁਸੀਂ, ਤੁਹਾਡੇ ਪੰਜ ਕਕਾਰ ਪਹਿਨੇ ਹੋਣ, ਪਰ ਇਹਨੂੰ ਕਰਮ ਕਾਂਡ ਨਾ ਬਣਾਓ ਵੀ ਮਾੜੀ ਜਿਹੀ ਗੱਲ ਪਿੱਛੇ ਉਹ ਕੁੜੀ ਨੇ ਫਟਾਫਟ ਕਹਿਤਾ ਮੈਂ ਤਾਂ ਪੇਪਰ ਹੀ ਨਹੀਂ ਦੇਣਾ। ਇਹਦਾ ਮਤਲਬ ਪੇਪਰ ਦੀ ਤਿਆਰੀ ਨਹੀਂ ਸੀ, ਇਹ ਬਹਾਨਾ ਬਣਾ ਲਿਆ ਵੀ ਹੁਣ ਇਸ਼ੂ ਬਣ ਜਾਣਾ। ਇੱਦਾਂ ਨਹੀਂ ਹੋਣਾ। ਅਸੀਂ ਅਕਲ ਤੋਂ ਕੰਮ ਲੈਣਾ। ਜਿੰਨਾ ਚਿਰ ਅਕਲ ਤੋਂ ਕੰਮ ਨਹੀਂ ਲੈਂਦੇ ਨਾ। ਅੱਛਾ, ਹੁਣ ਜਿਹੜੀ ਗੱਲ ਕਹਿਣੀ ਹੈ ਧਿਆਨ 'ਚ ਰੱਖਿਓ, ਜੇ ਇਹ ਪੇਪਰ ਕਲੀਅਰ ਹੋ ਜਾਂਦਾ, ਮੰਨ ਲਓ ਕੁੜੀ ਜੱਜ ਬਣ ਜਾਂਦੀ, ਹਾਲੇ ਤਾਂ ਛੋਟੀ ਪੋਸਟ ਹੀ ਹੋਣੀ ਹੈ ਲੋਅਰ ਕੋਰਟ ਵਿੱਚ ਜਾਂ ਸੈਸ਼ਨ ਕੋਰਟ ਵਿੱਚ, ਹਾਈ ਕੋਰਟ ਜਾਣਾ ਹੈ, ਅੱਗੇ ਸੁਪਰੀਮ ਕੋਰਟ ਜਾਣਾ ਹੈ, ਤਾਂ ਪਤਾ ਨਹੀਂ ਕਿੱਡੇ ਵੱਡੇ ਅਹੁਦੇ ਤੇ ਜਾਣਾ ਸੀ। ਉਦੋਂ ਇਹ ਪਾਵਰ ਵਰਤੀ ਜਾ ਸਕਦੀ ਸੀ, ਉਦੋਂ ਸ੍ਰੀ ਸਾਹਿਬ ਉੱਪਰ ਦੀ ਪਾ ਕੇ ਜਾ ਸਕਦੇ ਸੀ। ਹੁਣ ਸਾਡੇ ਵਿਦਵਾਨ ਆ ਫਲਾਣੀ ਧਾਰਾ ਵਿੱਚ ਲਿਖਿਆ ਸ੍ਰੀ ਸਾਹਿਬ ਪਾ ਸਕਦੇ ਹੋ, ਆ ਫਲਾਣੀ ਧਾਰਾ ਵਿੱਚ ਲਿਖਿਆ ਸ੍ਰੀ ਸਾਹਿਬ ਪਾ ਸਕਦੇ ਹੋ। ਇਹੀ ਧਾਰਾ ਉਹ ਕੁੜੀ ਜੱਜ ਬਣ ਕੇ ਕਹਿੰਦੀ ਨਾ, ਹੋਰ ਨੂੰ ਵੀ ਅਕਲ ਆਉਂਦੀ। ਜਾਣੀ ਕਿ ਇਹ ਕਹਿ ਲਈਏ ਵੀ ਜਿੱਥੋਂ ਸਾਨੂੰ ਆਜ਼ਾਦੀ ਮਿਲਣੀ ਹੈ ਨਾ, ਜਿੱਥੋਂ ਬੈਠ ਕੇ ਅਸੀਂ ਕਿਸੇ ਨੂੰ ਆਜ਼ਾਦ ਕਰਨਾ ਹੈ, ਅਸੀਂ ਉਹ ਪਦਵੀਆਂ ਖਤਮ ਕਰ ਰਹੇ ਹਾਂ, ਅਸੀਂ ਉਹ ਪਾਵਰ ਖਤਮ ਕਰ ਰਹੇ ਹਾਂ। ਹੁਣ ਘਰੇ ਬਹਿ ਕੇ ਰੌਲਾ ਪਾਈ ਚੱਲੋ, ਮਾਂ ਪਿਓ ਨੇ ਜਬਲੀਆਂ ਮਾਰਤੀਆਂ ਕਿ ਸਾਡੀ ਧੀ ਨੇ ਸਿੱਖੀ ਦੀ ਖਾਤਰ ਜੱਜ ਦਾ ਪੇਪਰ ਕੁਰਬਾਨ ਕਰਤਾ। ਜਾਣੀ ਕਿ ਕਮੈਂਟਾਂ ਵਿੱਚ ਲੋਕ ਕਹਿੰਦੇ ਨੇ ਜਿਉਂਦੀ ਰਹਿ ਧੀਏ, ਤੇਰੇ ਵਰਗੀਆਂ ਧੀਆਂ ਘਰ ਘਰ ਹੋਣ। ਜਾਣੀ ਕਿ ਵੀ ਦਿਹਾੜੀ ਕਰੋ, ਖੇਤਾਂ ਵਿੱਚ ਰੁਲਦੇ ਫਿਰੋ, ਤੇ ਜੇ ਚਾਰ ਅੱਖਰ ਪੜ੍ਹ ਕੇ ਕੋਈ ਵਧੀਆ ਜੌਬ ਮਿਲਦੀ ਹੈ ਉਹਨੂੰ ਠੋਕਰ ਮਾਰ ਦਿਓ, ਫਿਰ ਬਾਅਦ ਵਿੱਚ ਕਿਹੋ ਅਸੀਂ ਗੁਲਾਮ ਹਾਂ। ਜੇ ਇਹੀ ਕੁੜੀ ਜੱਜ ਬਣ ਕੇ ਕੁਰਸੀ ਤੇ ਬਹਿ ਜਾਂਦੀ, ਫੈਸਲਾ ਕਰਦੀ, ਵਧੀਆ ਤਰੀਕੇ ਨਾਲ ਕਿਸੇ ਨੂੰ ਸੇਧ ਦਿੰਦੀ, ਤਾਂ ਫਿਰ ਆਪਾਂ ਕਹਿ ਸਕਦੇ ਸੀ ਵੀ ਹਾਂ ਇਹ ਕੁੜੀ ਕਕਾਰਾਂ ਦੇ ਨੇੜੇ ਹੈ। ਇਹ ਬੇਵਕੂਫੀ ਤੋਂ ਸਿਵਾਏ, ਜਵਲੀਆਂ ਮਾਰਨ ਤੋਂ ਸਿਵਾਏ ਹੋਰ ਕੁਛ ਨਹੀਂ ਹੈਗਾ। ਇਹ ਗੱਲਾਂ ਕੌੜੀਆਂ ਨੇ। ਬੜੇ ਵਿਦਵਾਨ ਉੱਠੇ ਨੇ ਜੀ, ਅਸੀਂ ਗੁਲਾਮ ਹੈਗੇ ਆ। ਇਹ ਕਕਾਰ ਲਹਾ ਦੇਣੇ ਇੱਕ ਗੁਲਾਮੀ ਦੀ ਨਿਸ਼ਾਨੀ ਹੈ। ਆ ਪਿੱਛੇ ਜੇ ਤਿੰਨ ਚਾਰ ਸਕੂਲਾਂ 'ਚ ਆਹ ਲੱਖੇ ਗਲੱਕ ਵਰਗਿਆਂ ਨੇ ਗੰਦ ਪਾਇਆ ਸੀ ਜਾ ਕੇ, ਕੜੇ ਲਹਾਏ ਜਾ ਰਹੇ ਨੇ। ਆਹ ਕੜਾ ਕਿੰਨੇ ਦਾ ਜੀ? ਇਹ ਪੰਜਾਹ ਗ੍ਰਾਮ ਦਾ ਹੋਣਾ ਨਹੀਂ, ਤੋਲ ਕੇ ਦੇਖ ਲਓ, ਪੰਜਾਹ ਦਾ ਵੀ ਨਹੀਂ ਹੋਣਾ, ਘੱਟ ਹੈ।
ਅੱਧਾ ਕਿਲੋ ਦਾ ਕੜਾ ਕੜਾ ਹੁੰਦਾ ਜੀ, ਅੱਧਾ ਕਿਲੋ ਦਾ ਤੁਸੀਂ ਕਹਿੰਦੇ ਸਿਰ 'ਚ ਵੱਟਾ ਮਾਰੋ, ਬੰਦਾ ਮਰ ਜੂ। ਤੇ ਇਹ ਜਵਾਕਾਂ ਨੇ ਸਕੂਲਾਂ ਵਿੱਚ ਕੀਤਾ ਹੋਇਆ, ਸਿਰ ਪਾੜੇ ਨੇ। ਇੱਕ ਟੀਚਰ ਦਾ ਸਿਰ ਪਾੜਤਾ ਸੀ, ਖਬਰ ਹੈ ਮੇਰੇ ਕੋਲ, ਇੱਕ ਬੱਚੇ ਨੇ ਕੜਾ ਸੀ ਉਹਦੇ ਪਾਇਆ ਹੋਇਆ ਬਹੁਤ ਵੱਡਾ, ਉਹਨੇ ਇਦਾਂ ਕਰਕੇ ਮੱਥੇ 'ਚ ਮਾਰਿਆ ਟੀਚਰ ਦੇ, ਉਹਦਾ ਸਿਰ ਪਾੜਤਾ ਸੀ। ਬੱਚੇ ਆਪਸ ਵਿੱਚ ਲੜੇ ਆ। ਤੇ ਜਿਹੜੀ ਕੁੜੀ ਚਾਰ ਪੁਲਿਸ ਅਫਸਰਾਂ ਦੇ ਨਾਲ ਖੜੀ ਜਿੱਦ ਰਹੀ ਹੈ, ਸ੍ਰੀ ਸਾਹਿਬ ਇਦਾਂ ਕਰਕੇ ਦਿਖਾ ਰਹੀ ਆ ਕਿ ਆਹ ਸ੍ਰੀ ਸਾਹਿਬ, ਐਡੀ ਸ੍ਰੀ ਸਾਹਿਬ ਉਹਦੇ ਪਾਈ ਹੋਈ ਸੀ, ਤੇ ਜਿਹੜੀ ਕੁੜੀ ਚਾਰ ਅਫਸਰਾਂ ਦੇ ਖੜੀ ਸਾਹਮਣੇ ਵਿਚਾਲੇ ਜਿੱਦ ਰਹੀ ਹੈ, ਤੇ ਜੇ ਉਹਨੇ ਅੰਦਰ ਜਾ ਕੇ ਜਜ਼ਬਾਤ ਜਜ਼ਬਾਤੀ ਹੋ ਕੇ ਕਿਸੇ ਦੇ ਬੱਖੀ ਵਿੱਚ ਕਿਰਪਾਨ ਮਾਰਤੀ, ਫਿਰ ਕੌਣ ਜ਼ਿੰਮੇਵਾਰ ਹੈ ਉਹਦਾ? ਫਿਰ ਮੋਦੀ ਸਾਹਿਬ ਕਹਿਣ ਜੀ, ਗ੍ਰਹਿ ਮੰਤਰੀ ਕਹਿਣ ਜੀ, ਕਿਉਂ ਬਈ? ਜਿਹੜੇ ਸਰਕਾਰੀ ਡਿਪਾਰਟਮੈਂਟ ਹੈਗੇ ਨੇ, ਅਗਲੇ ਵੱਡੀਆਂ ਵੱਡੀਆਂ ਡਿਗਰੀਆਂ ਕਰਕੇ ਕੁਰਸੀਆਂ ਤੇ ਬੈਠੇ ਨੇ, ਅਗਲੇ ਨੇ ਸੋਚਣਾ। ਮੋਦੀ ਤਾਂ ਤੁਸੀਂ ਕਹੋਗੇ ਅਨਪੜ੍ਹ ਹੈ, ਤੁਸੀਂ ਕਹੀ ਤਾਂ ਜਾਂਦੇ ਹੋ। ਕਹਿੰਦੇ ਪਹਿਲਾਂ ਉਹਨੇ ਦਸਵੀਂ, ਪਹਿਲਾਂ ਉਹਨੇ ਬਾਰ੍ਹਵੀਂ ਕੀਤੀ, ਫਿਰ ਉਹਨੇ ਦਸਵੀਂ ਕੀਤੀ, ਇਦਾਂ ਕਹਿੰਦੇ ਮੋਦੀ ਨੂੰ, ਕਿਉਂਕਿ ਆਪਣੀ ਮਰਜ਼ੀ ਨਾਲ ਡਿਗਰੀਆਂ ਲੈ ਲਈਆਂ। ਇੱਕ ਪਾਸੇ ਤਾਂ ਉਹ ਅਨਪੜ੍ਹ ਹੈ, ਇੱਕ ਪਾਸੇ ਉਹ ਕੰਟਰੋਲ ਕਰੇ, ਕਿਉਂ ਕਰੂ? ਜੇ ਮੋਦੀ ਅਨਪੜ੍ਹ ਹੈ, ਫਿਰ ਵੱਡੇ ਜੱਜ ਦੇ ਨਾਲ ਉਹ ਗੱਲਬਾਤ ਕਿਵੇਂ ਕਰੂਗਾ? ਕਰ ਸਕਦਾ? ਨਹੀਂ ਕਰ ਸਕਦਾ। ਉਹ ਜਿਨ੍ਹਾਂ ਦਾ ਕੰਮ ਹੈ ਉਹ ਕਰਨਗੇ। ਹੁਣ ਮੈਂ ਇੱਕ ਗੱਲ ਹੋਰ ਕਹਿਣੀ ਹੈ, ਹਾਲਾਂਕਿ ਮੈਂ ਇਹ ਉਦੋਂ ਫੀਲਿੰਗ ਹੋ ਸਕਦੀ ਹੈ ਮੇਰੀ, ਜੇ ਮੰਨ ਲਓ ਗੱਲ ਹਾਜ਼ਮੇ ਨਹੀਂ ਹੋਣੀ ਗੱਲ ਇਹ, ਮੈਂ ਮੁੱਖ ਮੰਤਰੀ ਬਣ ਜਾ ਮੰਨ ਕੇ ਚੱਲੋ, ਮੈਂ ਕੀ ਕਰੂੰਗਾ? ਮੈਂ ਕਹੂੰਗਾ ਵੀ ਜਿਹੜਾ ਬੰਦਾ ਵੀ ਧਰਮੀ ਹੈ, ਜਦੋਂ ਉਹ ਸਰਕਾਰੀ ਡਿਊਟੀ ਤੇ ਹੋਊਗਾ, ਉਹਦੇ ਕੋਈ ਕਕਾਰ ਨਹੀਂ ਹੋਣਾ ਚਾਹੀਦਾ। ਮੈਂ ਇਹ ਕਹੂੰਗਾ। ਮਿਰਚਾਂ ਲੜਨਗੀਆਂ ਹੁਣ ਹੁਣ ਵਾਲੇ ਨੇ ਕਹਿਣਾ ਲੈ ਹੁਣ ਇਹ ਮੁੱਖ ਮੰਤਰੀ ਬਣਨਾ ਚਾਹੁੰਦਾ। ਮੈਂ ਕਰੂੰਗਾ ਜੀ ਜੇ ਇਦਾਂ ਬਣ ਗਿਆ ਮੈਂ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਕਕਾਰ ਲਵੋ, ਮੈਂ ਕਹੂੰਗਾ ਵੀ ਤੂੰ ਆਹ ਸਰਵਿਸ ਕਰਦਾ, ਡਿਊਟੀ ਤੇ ਬੈਠਾ, ਵੀ ਇੰਨਾ ਚਿਰ ਤੂੰ ਕਕਾਰ ਨਹੀਂ ਪਾ ਸਕਦਾ। ਇਹ ਬੰਦਿਸ਼ ਲਾਈ ਜਾ ਸਕਦੀ ਹੈ, ਇਹ ਰੂਲ ਬਣ ਸਕਦੇ ਆ ਜੀ। ਇਹ ਇਕੱਲੀ ਸਿੱਖ ਕੌਮ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਬਣਨੇ ਚਾਹੀਦੇ ਆ। ਇਹ ਗੱਲਾਂ ਕੌੜੀਆਂ ਨੇ, ਸਾਡੇ ਖੋਪੜ 'ਚ ਪੈਣੀਆਂ ਨੇ। ਹੁਣ ਗਾਲਾਂ ਕੱਢੀ ਚਲੋ, ਲੈ ਇਹ ਕਕਾਰਾਂ ਦੀ ਗੱਲ ਥੋੜੀ ਕਰੇ ਤਾਂ ਮੁੱਖ ਮੰਤਰੀ ਚਾਹੁੰਦਾ ਬਣਨਾ। ਚਾਹੁੰਦੇ ਆ ਫਿਰ ਅਸੀਂ, ਇਹ 'ਚ ਕੀ ਸ਼ੱਕ ਹੈ? ਅਸੀਂ ਫੇਰ ਹੀ ਸਿੱਧੇ ਕਰਾਂਗੇ। ਆ ਜਿਹੜੇ ਬੰਦੇ ਅਸੀਂ ਮਾਰ ਦਿਆਂਗੇ, ਲੱਤ ਵੱਢ ਦਿਆਂਗੇ, ਸੋਧਾ ਲਾ ਦਿਆਂਗੇ, ਸ੍ਰੀ ਸਾਹਿਬ ਕਾਹਦੇ ਵਾਸਤੇ ਹੈ? ਇਹ ਉਹਨਾਂ ਨੂੰ ਸਿੱਧੇ ਫੇਰ ਹੀ ਕੀਤਾ ਜਾਣਾ, ਫੇਰ ਹੀ ਅੱਗ ਲਾਉਣੀ ਹੈ ਸਾਨੂੰ।
ਇਹ ਜਵਲੀਆਂ ਨੇ ਜੀ, ਇਹ ਜਵਲੀਆਂ ਭਿੰਡਰਾਂ ਵਾਲੇ ਨੇ ਵੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ ਕੇ ਮਾਰੀਆਂ, ਜਦੋਂ ਕਿਹਾ ਸੀ ਕਿ ਜੇ ਜੀਪ ਨਾ ਛੱਡੀ ਮੈਂ ਪੰਜ ਹਜ਼ਾਰ ਹਿੰਦੂ ਵੱਢੂੰਗਾ। ਇਹ ਉਹੀ ਜਵਲੀਆਂ ਦਾ ਅਸਰ ਹੋਇਆ ਪਿਆ ਸਾਡੇ ਲੋਕਾਂ ਤੇ। ਕੀ ਉਹਨੇ ਪੰਜ ਹਜ਼ਾਰ ਹਿੰਦੂ ਵੱਢਤੇ ਸੀ? ਤਾਕਤ ਹੈਗੀ ਸੀ ਉਹਦੇ ਕੋਲੇ। ਜਰਮਨ ਦਾ ਕਹਿੰਦੇ ਇੱਕ ਪਿਸਟਲ, ਪਤਾ ਨਹੀਂ ਰਿਵਾਲਵਰ ਸੀਗਾ, ਉਹਦੇ ਪਿਸਟਲ ਵਿੱਚੋਂ, ਰਿਵਾਲਵਰ ਵਿੱਚੋਂ ਇੱਕ ਗੋਲੀ ਨਹੀਂ ਚੱਲੀ ਤੇ ਉਹਨੇ ਫੁਕਰੀਆਂ ਕਿੱਡੀਆਂ ਵੱਡੀਆਂ ਮਾਰੀਆਂ ਅਕੇ ਜੇ ਜੀਪ ਨਾ ਛੱਡੀ ਮੈਂ ਪੰਜ ਹਜ਼ਾਰ ਹਿੰਦੂ ਵੱਢੂੰਗਾ। ਇਹ ਕੀ ਸੀ? ਉਹਨਾਂ ਜਵਲੀਆਂ ਦਾ ਅਸਰ ਹੁਣ ਸਾਡੇ ਤੇ ਹੋਇਆ ਹੋਇਆ, ਉਹੀ ਅਸੀਂ ਮਾਰੀ ਜਾਂਦੇ ਹਾਂ। ਇਹ ਬੇਨਤੀ ਪ੍ਰਵਾਨ ਕਰਿਓ, ਜਿੰਨੇ ਵੀ ਬੱਚੇ ਖਾਸ ਕਰਕੇ ਸਿੱਖ ਕੌਮ ਦੇ ਵਿੱਚ ਕਹਿੰਦੇ ਅਸੀਂ ਸਿੱਖ ਕੌਮ ਦੇ ਮੈਂਬਰ ਹਾਂ, ਅਸੀਂ ਸਿੱਖ ਕੌਮ ਦੇ ਵਿੱਚ ਜੰਮੇ ਪਲੇ, ਉਹਨਾਂ ਨੂੰ ਬੇਨਤੀ ਹੈ ਪੜ੍ਹ ਲਿਖ ਕੇ ਨਾ ਕੁਛ ਬਣਨ ਦੀ ਕੋਸ਼ਿਸ਼ ਕਰੋ। ਜਦੋਂ ਬਣ ਗਏ ਨਾ, ਤੁਹਾਡੇ ਕੋਲੇ ਪਾਵਰ ਆ ਗਈ ਵੀ ਅਸੀਂ ਕੁਛ ਕਰ ਸਕਦੇ ਹਾਂ, ਉਦੋਂ ਕੁਝ ਕਰਨ ਦੀ ਸੋਚਾਂਗੇ। ਇੱਕ ਛੋਟੀ ਜਿਹੀ ਘਟਨਾ ਸੁਣਾਉਣੀ ਹੈ। ਚਾਰ ਵਿਹਲੜ ਨਾ ਪਿੰਡ ਵਿੱਚ ਬੈਠੇ, ਕਹਿੰਦੇ ਆਪਾਂ ਇੱਕ ਕੰਮ ਕਰੀਏ, ਦੱਸੋ। ਉਹ ਜਿਹੜੀ ਕਹਿੰਦੇ ਜ਼ਮੀਨ ਪਈ ਉੱਥੇ ਕਹਿੰਦੇ ਨਾ ਕਮਾਦ ਬੀਜਣੀ ਹੈ, ਪੌਂਡੀ ਜਾਣੀ ਕਿ ਗੰਨੇ। ਅੱਛਾ, ਸਕੀਮ ਬਣਾ ਲਈ। ਜੋ ਸਕੀਮ ਬਣਾ ਲਈ, ਉੱਥੇ ਝੁੱਗੀਆਂ ਸੀ। ਇੱਕ ਕਹਿੰਦਾ ਜੇ ਗੰਨੇ ਬੀਜ ਤੇ ਕਹਿੰਦਾ ਤਾਂ ਪੜ ਪੜ ਚੂਪਦੇ ਕਰਨਗੇ, ਚੂਪਿਆ ਕਰਨਗੇ, ਕਹਿੰਦੇ ਇੱਥੇ ਤਾਂ ਇਹ ਤਾਂ ਉਜਾੜ ਦੇਣਗੇ। ਤੇ ਉਹ ਇੱਕ ਕਹਿੰਦਾ ਲੈ ਪਹਿਲਾਂ ਝੁੱਗੀਆਂ ਵਾਲੇ ਨੂੰ ਉਠਾਉਣੇ ਆ। ਬਾਹਰ ਖੜ ਕੇ ਪਾ ਕੇ ਤੇਲ ਝੁੱਗੀਆਂ ਨੂੰ ਲਾਤੀ ਅੱਗ, ਤੇ ਉਹ ਵਿਚਾਰੇ ਜਾਨ ਬਚਾਉਂਦੇ ਅੱਗ ਚੋਂ ਬਾਹਰ ਨਿਕਲ ਨਿਕਲ ਭੱਜਣ, ਤੇ ਕੋਲੇ ਖੜੇ ਕਹਿੰਦੇ ਹੋਰ ਚੂਪੋ ਗੰਨੇ, ਹੋਰ ਚੂਪੋ ਗੰਨੇ। ਪਿੰਡ ਵਾਲੇ ਕਹਿੰਦੇ ਕਿਹੜੇ ਗੰਨੇ ਦੀ ਗੱਲ ਕਰਦੇ ਹੋ? ਕਹਿੰਦੇ ਅਸੀਂ ਵਿਉਂਤ ਬਣਾਈ ਸੀ ਵੀ ਇੱਥੇ ਗੰਨੇ ਬੀਜਾਂਗੇ, ਤੇ ਇਹ ਸਾਨੂੰ ਫਿਰ ਲੱਗਿਆ ਵੀ ਇਹ ਤਾਂ ਗੰਨੇ ਪੱਟ ਕੇ ਚੂਪ ਜਾਣਗੇ, ਤਾਂ ਅਸੀਂ ਅੱਗ ਲਾਤੀ। ਜਾਣੀ ਕਿ ਇਹ ਉਹ ਲੋਕ ਨੇ ਜਿਹੜੇ ਸਕੀਮਾਂ ਘੜਨ ਵਾਲੇ ਨੇ, ਹੋਰ ਕਰਨਾ ਕੱਖ ਨਹੀਂ ਇਹਨਾਂ ਨੇ। ਜਿਹੜੇ ਗੁਰੂ ਸਾਹਿਬਾਨ ਦੀ ਤੁਸੀਂ ਗੱਲ ਕਰਦੇ ਹੋ ਨਾ ਵੀ ਐਡੀਆਂ ਐਡੀਆਂ ਜੰਗਾਂ ਕੀਤੀਆਂ, ਉਹ ਸਾਡੇ ਵਰਗੇ ਫੁਕਰੇ ਨਹੀਂ ਸੀ, ਸਾਡੇ ਵਰਗੇ ਐਦਾਂ ਦੇ ਪਾਗਲ ਨਹੀਂ ਸੀ। ਅਗਲੇ ਹਕੀਕਤ ਨਾਲ ਲੜੇ ਨੇ, ਅਗਲਿਆਂ ਨੇ ਲੜਨ ਵਾਸਤੇ ਤਿਆਰ ਕੀਤੇ ਆ। ਸਾਡੇ ਕੋਲ ਕੀ ਹੈ? ਇੱਥੇ ਅਸੀਂ ਭੰਡਾਰੇ ਕਰ ਲਓ, ਮੇਲੇ ਲਵਾ ਲਓ, ਠੀਕ ਹੈ, ਤੇ ਵੱਧ ਤੋਂ ਵੱਧ ਕੀ ਹੈ, ਆਈਲੈਟਸ ਕਰਕੇ ਬਾਹਰ ਚੱਲ ਜਾਓ। ਅੱਜ ਤੋਂ ਬਾਅਦ ਸਾਡੇ ਕੋਲ ਕੁਛ ਹੈ ਨਹੀਂ। ਜਦੋਂ ਬਾਹਰ ਚੱਲ ਗਏ, ਬਾਹਰ ਫਿਰ ਅਸੀਂ ਕਹਿਣਾ ਵੀ ਅਸੀਂ ਰਾਤੇ ਰਾਤ ਦੋ ਮਿਲੀਅਨ ਦਾ ਘਰ ਲੈਣਾ ਹੈ, ਫਿਰ ਉੱਥੇ ਕਿਸੇ ਦਾ ਗੋਲੀ ਮਾਰ ਕੇ ਕਤਲ ਕਰਾਂਗੇ ਜਾਂ ਫਿਰੌਤੀਆਂ ਮੰਗਾਂਗੇ। ਸਾਡੀਆਂ ਕਰਤੂਤਾਂ ਨੇ, ਹੋਰ ਕੀ ਹੈ? ਇਹ ਕੌੜੀਆਂ ਨੇ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।